ਹਾਂਜੀ ਦੋਸਤੋ, ਆਜੋ ਅੱਜ ਤੁਹਾਨੂੰ ਦਿਖਾਉਣੇ ਆ ਗਾਵਾਂ ਤੇ ਮੱਝਾਂ ਦਾ ਡੇਅਰੀ ਫਾਰਮ, ਜਿਹੜਾ ਪਿੰਡ ਸਾਹਿਬ ਚੰਦ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ ਦੇ ਵਿੱਚ ਹੈ ਜੀ। ਇਹ ਅਵਤਾਰ ਸਿੰਘ ਤਾਰੀਮਾਨ ਦਾ ਡੇਅਰੀ ਫਾਰਮ ਹੈ। ਇੱਥੇ ਬਾਈ ਤਾਰੀ ਨੇ ਨਾ ਇੱਕ ਗਾਂ ਤੋਂ ਕੰਮ ਸ਼ੁਰੂ ਕੀਤਾ ਸੀ, ਅੱਜ ਬਾਈ ਕੋਲੇ ਚੁਤਾਲੀ ਦੇ ਨੇੜੇ ਨਗ ਹੈ ਜੀ। ਆਹ ਤੁਸੀਂ ਸ਼ੈੱਡ ਦੇਖ ਸਕਦੇ ਹੋ, ਦੋਹਰੇ ਕਾਨੇ ਦਾ ਸ਼ੈੱਡ ਹੈ ਜੀ, ਸੱਠ ਬਾਈ ਚੁਤਾਲੀ ਦਾ, ਜਿਹਦੇ ਉੱਪਰ ਲਿਫਾਫਾ ਪਾਇਆ ਹੋਇਆ ਜੀ। ਠੀਕ ਹੈ, ਚੌਣ ਦੀ ਤਾਂ ਗੱਲ ਹੀ ਹੈ ਨਹੀਂ। ਇੱਧਰ ਤੁਸੀਂ ਆ ਮੱਝਾਂ ਦੇਖ ਸਕਦੇ ਹੋ ਬਾਈ ਕੋਲੇ। ਬਾਈ ਕੋਲੇ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਗਾਵਾਂ ਤੇ ਮੱਝਾਂ ਮਿਲਾ ਕੇ ਚੁਤਾਲੀ ਨਗ ਹੈ ਜੀ ਇਹ ਸਾਰੇ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਹਰ ਵਾਰ ਦੀ ਤਰ੍ਹਾਂ ਜਿਵੇਂ ਤੁਹਾਡੇ ਲਈ ਇੱਕ ਵਧੀਆ ਵੀਡੀਓ ਲੈ ਕੇ ਆਉਣੇ ਆ, ਤੁਹਾਨੂੰ ਵਧੀਆ ਵਧੀਆ ਜਗ੍ਹਾ ਦਿਖਾਉਣੇ ਆ, ਜਾਂ ਕੋਈ ਵੀਡੀਓ ਇਹੋ ਜਿਹੀ ਲੈ ਕੇ ਆਉਣੇ ਜਿਹੜੀ ਤੁਹਾਡੇ ਲਈ ਜਾਣਕਾਰੀ ਭਰਪੂਰ ਹੋਵੇ, ਜਿਹਦੇ ਵਿੱਚ ਤੁਸੀਂ ਕੁਝ ਨਾ ਕੁਝ ਸਿੱਖ ਸਕੋ। ਅੱਜ ਅਸੀਂ ਆਏ ਆ ਸਾਹਿਬ ਚੰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਜਿਹੜਾ ਪਿੰਡ ਦਾ ਨਾਮ ਆ ਉਹ ਸਾਹਿਬ ਚੰਦ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਆਏ ਆ, ਜਿੱਥੇ ਬਾਈ ਨੇ ਇੱਕ ਗਾਵਾਂ ਦਾ, ਆਪਾਂ ਕਹਿ ਸਕਦੇ ਹਾਂ ਕਿ ਜ਼ੀਰੋ ਲੈਵਲ ਤੋਂ ਗਾਵਾਂ ਦਾ ਕੰਮ ਚਲਾਇਆ, ਗਾਵਾਂ ਤੇ ਮੱਝਾਂ ਦਾ ਡੇਅਰੀ ਫਾਰਮ ਦਾ ਜੀ। ਬਾਈ ਨਾਲ ਗੱਲਬਾਤ ਵੀ ਕਰਾਂਗੇ ਤੇ ਤੁਹਾਨੂੰ ਬਾਈ ਤੋਂ ਜਾਣਕਾਰੀ ਵੀ ਲਵਾਂਗੇ ਕਿ ਤੁਹਾਡੇ ਲਈ ਜਿਹੜੀ ਕੀ ਲਾਹੇਵੰਦ ਹੋ ਸਕੇ, ਹਨਾ ਜੀ। ਬਾਈ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਸਭ ਤੋਂ ਪਹਿਲਾ ਸਵਾਲ ਇਹੀ ਹੈ ਜੀ ਕਿ ਜਿਹੜਾ ਇਹ ਡੇਅਰੀ ਫਾਰਮ ਹੈ, ਇਹ ਤੁਸੀਂ ਆਪਣਾ ਮਤਲਬ ਕਿੱਥੋਂ ਸੋਚਿਆ ਤੇ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਈਡੀਆ ਆਇਆ ਕਿ ਅਸੀਂ ਡੇਅਰੀ ਚਲਾਈਏ ਜੀ?
ਇਹ ਡੇਅਰੀ ਦਾ ਜੀ ਪਹਿਲਾਂ ਆਪਾਂ ਸ਼ੁਰੂ ਤੋਂ ਹੀ ਮੰਨ ਲਓ ਪਹਿਲਾਂ ਪ੍ਰਾਈਵੇਟ ਕੰਮ ਕਰਦੇ ਸੀਗੇ ਜੀ।
ਹਾਂਜੀ ਹਾਂਜੀ।
ਉਦੋਂ ਮੰਨ ਲਓ ਜੀ ਪ੍ਰਾਈਵੇਟ ਕੰਮ 'ਚ ਤੁਹਾਨੂੰ ਪਤਾ ਹੀ ਹੈ ਦਸ ਬਾਰਾਂ ਹਜ਼ਾਰ ਰੁਪਈਆ ਮੰਨ ਲਓ ਸੈਲਰੀ ਮਿਲਦੀ ਹੈ ਜੀ, ਹੈ ਨਾ ਜੀ।
ਹਾਂਜੀ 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 ਹਾਂਜੀ।
ਇੱਕ ਮੰਨ ਲਓ ਰਿਸਪੈਕਟ ਵੀ ਮੰਨ ਲਓ ਕੋਈ ਵੀ ਪ੍ਰਾਈਵੇਟ ਕੰਮ ਬਹੁਤ ਘੱਟ ਮਿਲਦੀ ਹੈ ਬੰਦੇ।
ਹਾਂਜੀ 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 ਹਾਂਜੀ।
ਅਤੇ ਇਹ ਤੋਂ ਬਾਅਦ ਉੱਥੋਂ ਮੈਂ ਮੰਨ ਲਓ ਹਟ ਕੇ ਜੀ ਆਪਦਾ ਮੰਨ ਲਓ ਖੇਤੀਬਾੜੀ ਦਾ ਕੀਤਾ ਜੀ।
ਹਾਂਜੀ। ਠੀਕ ਹੈ ਜੀ।
ਖੇਤੀਬਾੜੀ ਦੇ ਨਾਲ ਤੁਹਾਨੂੰ ਪਤਾ ਹੀ ਆਪਣੇ ਜ਼ਿਮੀਂਦਾਰਾਂ ਘਰਾਂ 'ਚ ਪਸ਼ੂ ਤਾਂ ਰੱਖੇ ਹੁੰਦੇ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੌਲੀ ਹੌਲੀ ਆਪਣਾ ਮਤਲਬ ਜਾਨਵਰਾਂ ਦੇ ਵਿੱਚ ਮੋਹ ਪੈ ਗਿਆ।
ਬਿਲਕੁਲ ਜੀ।
ਜਾਨਵਰਾਂ ਦੇ ਵਿੱਚ ਮੋਹ ਪੈਣ ਕਾਰਨ ਹੌਲੀ ਹੌਲੀ ਆਪਣੇ ਕੋਲੇ ਜਾਨਵਰ ਵੱਧਦੇ ਗਏ।
ਹਾਂਜੀ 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 ਹਾਂਜੀ।
ਬਾਕੀ ਆਪਣਾ ਬਾਈ ਪਿੰਦੀ ਸਿੱਧੂ ਹੈ, ਉਹਨਾਂ ਦੇ ਮੈਂ ਵੀਡੀਓ ਕਾਫੀ ਵੇਖਦਾ ਹੁੰਦਾ ਸੀ, ਉਹਨਾਂ ਕੋਲੇ ਕਾ ਮਤਲਬ ਚੰਗੇ ਜਾਨਵਰ ਹੈ।
ਠੀਕ ਹੈ ਜੀ।
ਅਤੇ ਉਹਨਾਂ ਤੋਂ ਇੰਸਪਾਇਰ ਹੋ ਕੇ ਮੰਨ ਲਓ ਆਪਾਂ ਵੀ ਚੰਗੇ ਏ ਆਈ ਕਰਾਉਣ ਲੱਗ ਗਏ ਮੱਝਾਂ ਦੇ, ਵਧੀਆ ਮਤਲਬ ਮਤਲਬ ਕੱਟੀਆਂ ਆਈਆਂ, ਰਿਜ਼ਲਟ ਮਿਲਿਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਰਿਜ਼ਲਟ ਮਿਲਣ ਤੋਂ ਬਾਅਦ ਜੀ ਇੰਟਰਸਟ ਹੋਰ ਵੱਧ ਗਿਆ।
ਠੀਕ ਹੈ ਜੀ।
ਇਹ ਤੋਂ ਬਾਅਦ ਮੰਨ ਲਓ ਵਾਧਾ ਵਾਧਾ ਜੀ ਆਪਾਂ ਮਤਲਬ ਸੁੱਖ ਨਾਲ ਡੇਢ ਕੁ ਪਸ਼ੂ ਸੀਗਾ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਅਤੇ ਡੇਢ ਪਸ਼ੂ ਤੋਂ ਬਾਅਦ ਵੀ ਮੰਨ ਲਾ ਆਪਣਾ ਜਿਵੇਂ ਕੋਈ ਵੀਰ ਭਰਾ ਆਪਣਾ ਜ਼ਿਮੀਂਦਾਰ ਭਰਾ ਗਾਂ ਕੋਈ ਛੱਡਦਾ ਜਾਂ ਵੱਛੀ ਛੱਡਦਾ ਸੀਗਾ, ਆਪਾਂ ਉਹ ਲੈ ਆਉਂਦੇ ਸੀਗੇ।
ਹਾਂਜੀ ਹਾਂਜੀ ਹਾਂਜੀ।
ਲਿਆ ਕੇ ਮੰਨ ਲਓ ਉਹਨੂੰ ਵਧੀਆ ਦਵਾਈ ਦੱਪਾ ਦੇ ਕੇ ਡਾਕਟਰ ਤੋਂ ਕਰਵਾ ਕੇ, ਜਿਵੇਂ ਗੱਭਣ ਹੋ ਗਈ ਐਂ ਮੰਨ ਲਓ ਜਾਨਵਰ ਆਪਣੇ ਜੁੜਦੇ ਗਏ ਜੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਜਿਵੇਂ ਜਿਵੇਂ ਆਪਾਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਜੀ ਆਪਣੇ ਦਿਮਾਗ ਦੇ ਵਿੱਚ ਜਾਂ ਸਾਰੇ ਵੀਰਾਂ ਦੇ ਦਿਮਾਗ ਦੇ ਵਿੱਚ ਇਹ ਆਉਂਦਾ ਕਿ ਦੁੱਧ 'ਚੋਂ ਕੋਈ ਬਚਤ ਨਹੀਂ।
ਹਾਂਜੀ ਹਾਂਜੀ
ਠੀਕ ਹੈ ਜੀ। ਜਿੰਨਾ ਆਪਾਂ ਪਸ਼ੂਆਂ ਨੂੰ ਪਾਉਣੇ ਆ ਤੇ ਉਨਾ ਹੀ ਆਪਣਾ ਕੀ ਹੈ, ਜਿਵੇਂ ਖੁਰਾਕ ਕੱਪੇ 'ਚੋਂ ਦੁੱਧ ਦੀ ਕਮਾਈ ਸਾਰੀ ਉਧਰ ਵੜ ਜਾਂਦੀ ਹੈ ਜੀ।
ਹਾਂਜੀ। ਨਹੀਂ, ਉਹ ਆਪਣਾ ਇਹ ਹੈ ਜੀ, ਆਪਾਂ ਜੇ ਮੰਨ ਲਓ ਜੇ ਇੱਕ ਹਿਸਾਬ ਹੁੰਦਾ ਵੀ ਜੱਟ ਬੁੱਧੀ ਵਾਲਾ ਹਿਸਾਬ ਜੀ, ਜੇ ਕਮਲ ਪੁਣੇ ਵਾਂਗੂ ਆਪਾਂ ਫੀਡ ਪਾਈ ਅੱਗੇ ਜੀ, ਇਹ ਮੈਨੇਜਮੈਂਟ ਤਾਂ ਬਣਾਉਣੀ ਆਪਦੇ ਹੱਥ 'ਚ ਹੁੰਦੀ ਹੈ ਬੰਦੇ ਦੀ।
ਹਾਂ ਹਾਂਜੀ ਹਾਂਜੀ। ਹਾਂਜੀ।
ਹੁਣ ਜੇ ਮੰਨ ਲਓ ਗੱਲ ਆਈ, ਵੈਸੇ ਆਪਣੇ ਪਹਿਲਾਂ ਚੌਦਾਂ ਪੰਦਰਾਂ ਲੀਟਰ ਵਾਲੀਆਂ ਗਾਵਾਂ ਮੱਝਾਂ ਹੁੰਦੀਆਂ ਜੀ, ਤੇ ਆਪਾਂ ਜੇ ਦਸ ਕਿਲੋ ਫੀਡ ਪਾਵਾਂਗੇ ਫਿਰ ਬਚਤ ਨਹੀਂ ਹੁੰਦੀ ਜੀ।
ਠੀਕ ਹੈ ਜੀ। ਹਾਂ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਮੰਨ ਲਓ ਇੱਕ ਕਿਲੋ ਮੰਨ ਲਓ ਫੀਡ ਢਾਈ ਲੀਟਰ ਦੁੱਧ ਨੂੰ ਪੈਂਦੀ ਹੈ ਜੀ।
ਠੀਕ ਹੈ ਜੀ।
ਉਸ ਹਿਸਾਬ ਨਾਲ ਆਪਾਂ ਫੀਡ ਪਾਉਂਦੇ ਆ ਜੀ। ਤੇ ਬਾਕੀ ਹੌਲੀ ਹੌਲੀ ਆਪਾਂ ਜੀ ਪਹਿਲਾਂ ਲਿਆਂਦੀ ਸੀ ਜਰਸੀ ਗਾਂ, ਹਾਂ ਜਰਸੀ ਲੈ ਕੇ ਆਏ ਸੀਗੇ, ਇਸ ਤੋਂ ਕੰਮ ਸਟਾਰਟ ਕੀਤਾ ਸੀਗਾ।
ਠੀਕ ਹੈ ਜੀ। ਹਾਂਜੀ।
ਇਹ ਸ਼ਾਹਕੋਟ ਤੋਂ ਲੈ ਕੇ ਆਏ ਸੀਗੇ।
ਠੀਕ ਹੈ ਜੀ।
ਇਸ ਤੋਂ ਮੰਨ ਲਾ ਵਧੀਆ ਆਪਾਂ ਨੂੰ ਮੰਨ ਲਾ ਹੋਰ ਮਤਲਬ ਉਤਸ਼ਾਹ ਹੀ ਮਿਲਿਆ ਜੀ ਜਾਨਵਰਾਂ 'ਚ। ਤੇ ਮੰਨ ਲਓ ਇਹ ਤੋਂ ਬਾਅਦ ਆਪਾਂ ਜਰਸੀ ਤੋਂ ਬਾਅਦ ਕਾਫੀ ਕੁ ਪਸ਼ੂ ਇਕੱਠੇ ਕਰ ਲਏ ਸੀਗੇ।
ਠੀਕ ਹੈ ਜੀ। ਨਹੀਂ, ਇਹ ਜਰਸੀ ਦਾ ਰਿਜ਼ਲਟ ਵਧੀਆ ਰਿਹਾ ਜੀ?
ਹਾਂਜੀ ਹਾਂਜੀ, ਇਹਨੇ ਫਸਟ ਖੀਰੀ ਵੱਛੀ ਸੀਗੀ, ਵੀਹ ਲੀਟਰ ਦੁੱਧ ਦਿੱਤਾ ਸੀ ਆਪਣੇ ਕੋਲ ਆ ਕੇ।
ਠੀਕ ਹੈ ਜੀ।
ਹਾਂ, ਉਹ ਛੱਤੀ ਹਜ਼ਾਰ ਦੀ ਲੈਂਦੀ ਸੀ ਸਿਰਫ।
ਅੱਛਾ, ਇਹ, ਅ, ਵੱਛੀ ਲਿਆਂਦੀ ਤੁਸੀਂ ਜੀ?
ਹਾਂਜੀ ਹਾਂ, ਖੀਰੀ ਵੱਛੀ ਸੀ ਇਹ, ਗੱਭਣ ਸੀਗੀ, ਤੇ ਸ਼ਾਹਕੋਟ ਤੋਂ ਲੈ ਕੇ ਆਏ ਸੀਗੇ ਪਹਿਲੀ ਵਾਰ, ਤੇ ਵੀਹ ਲੀਟਰ ਦੁੱਧ ਦਿੱਤਾ ਸੀ ਇਹਨੇ ਜੀ।
ਖੀਰੀ ਵੱਛੀ ਸੀ। ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂ, ਤੇ ਇਹ ਉਤਸ਼ਾਹ ਮਿਲਦੇ ਮਿਲਦੇ ਜੀ ਹੁਣ ਸੁੱਖ ਨਾਲ ਕਾਫੀ ਜਾਨਵਰ ਹੋ ਗਏ ਸੀ। ਫਿਰ ਉਧਰ ਐਡਜਸਟ ਮਤਲਬ ਹੁੰਦੇ ਨਹੀਂ ਸੀਗੇ ਜਾਨਵਰ ਆਪਣੇ ਅੰਦਰ ਘਰੇ।
ਠੀਕ ਹੈ ਜੀ। ਤੇ ਫਿਰ ਤੁਸੀਂ ਇਹ ਸ਼ੈੱਡ ਦਾ ਸੋਚ ਲਿਆ ਜੀ?
ਤੇ ਹਾਂਜੀ, ਫਿਰ ਅਸੀਂ ਸ਼ੈੱਡ ਦਾ ਸੋਚਿਆ। ਫਿਰ ਮੈਂ ਆਪਣਾ ਦੋਸਤ ਆ ਜੀ ਮਨਪ੍ਰੀਤ, ਉਹ ਮੁਲਾਜ਼ਮ ਵੀ ਆਪਣਾ ਅਬੁਲ ਖੁਰਾਣੇ, ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਆਪਣੇ ਆਪ ਹੀ ਜਾਂਦੇ ਸੀ, ਉਹ ਆਂਹਦੇ ਵੀ ਤੁਸੀਂ ਨਹੀਂ, ਉਹ ਮੁਲਾਜ਼ਮ ਆ ਜੀ, ਮੁਲਾਜ਼ਮ ਆ ਜੀ, ਹਾਂ, ਡੇਅਰੀ ਵਿਭਾਗ 'ਚ।
ਉਹਨਾਂ ਕੋਲੇ ਵੀ ਰੱਖੇ ਹੋਏ ਪਸ਼ੂ ਜੀ? ਅੱਛਾ, ਮੁਲਾਜ਼ਮ ਹੈ ਵੈਸੇ। ਠੀਕ ਹੈ ਜੀ, ਡੈਰੀ ਵਿਭਾਗ ਜੀ।
ਤੇ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਸੀ ਵੀ ਜੇ ਅਵਤਾਰ ਤੂੰ ਵੀ ਤੁਸੀਂ ਉੱਥੇ ਜਾਓ, ਕਲਾਸਾਂ ਲਾਓ, ਵੀ ਨਾਲੇ ਜਾਣਕਾਰੀ ਮਿਲੂਗੀ ਜਾਨਵਰਾਂ ਬਾਰੇ ਹੋਰ ਸਾਂਭਣ ਦੀ, ਤੇ ਮੈਨੇਜਮੈਂਟ ਬਾਰੇ ਪਤਾ ਲੱਗੂ ਤੁਹਾਨੂੰ।
ਠੀਕ ਹੈ। ਠੀਕ ਹੈ ਜੀ।
ਅਸੀਂ ਉੱਥੇ ਜੀ ਪੰਦਰਾਂ ਦਿਨਾਂ ਵਾਲੀ ਕਲਾਸ ਲਾਈ ਸੀਗੀ।
ਠੀਕ ਹੈ ਜੀ।
ਉੱਥੇ ਕਲਾਸਾਂ ਲਾ ਕੇ ਬਾਕੀ ਉੱਥੇ ਬਕਾਇਦਾ ਸ਼ੈੱਡ ਵੀ ਬਣੇ ਹੋਏ ਆ।
ਉਹਨਾਂ ਨੇ ਸਰਟੀਫਿਕੇਟ ਵਗੈਰਾ ਦਿੱਤਾ ਜੀ ਫਿਰ?
ਹਾਂਜੀ ਹਾਂਜੀ ਹਾਂਜੀ, ਮੰਨ ਲਓ ਪੇਪਰ ਲੈ ਕੇ ਸਰਟੀਫਿਕੇਟ ਵੀ ਦਿੰਦੇ ਆ, ਤੇ ਜੇ ਕਿਸੇ ਵੀਰ ਭਰਾ ਨੇ ਲੋਨ ਲੈਣਾ ਹੋਵੇ, ਲੋਨ ਵੀ ਦਵਾਉਂਦੇ ਆ ਉਹ।
ਠੀਕ ਹੈ ਜੀ। ਠੀਕ ਹੈ ਜੀ। ਅ- ਉਹ ਸਰਟੀਫਿਕੇਟ ਤੇ ਲੋਨ ਮਿਲ ਜਾਂਦਾ ਜੀ?
ਹਾਂਜੀ, ਲੋਨ ਮਿਲ ਜਾਂਦੇ, ਬਟ ਆਪਾਂ ਨਹੀਂ ਲਿਆ ਜੀ ਇਸ ਟਾਈਮ।
ਠੀਕ ਹੈ। ਤੁਸੀਂ ਤਾਂ ਮਤਲਬ ਦੱਸ ਰਹੇ ਸੀਗੇ ਕਿ ਜੀ ਆਪਦੇ ਦੁੱਧ ਚੋਂ ਹੀ ਕਮਾਈ ਚੋਂ ਬਾਅਦ ਸ਼ੈੱਡ ਤਿਆਰ ਕੀਤਾ ਜੀ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਉੱਥੇ ਜਿਹੜਾ ਮੇਨ ਉੱਥੇ ਨਕਸ਼ੇ ਵੀ ਹੈਗੇ ਜੀ, ਸੱਠ ਬਾਏ ਚਾਲੀ, ਤੀਹ ਬਾਏ ਤੀਹ ਦੇ ਜੀ, ਮੰਨ ਲਓ ਬਣੇ ਹੋਏ ਨਕਸ਼ੇ।
ਹਾਂਜੀ।
ਜਿਵੇਂ ਵੀ ਮੰਨ ਲਓ ਬੱਚੇ ਨੇ ਜਿਵੇਂ ਵੀ ਆਪਣਾ ਉਹ ਵੇਖ ਕੇ ਆਪਣਾ ਤਿਆਰ ਕਰਾਉਣਾ ਹੋਵੇ ਸ਼ੈੱਡ, ਉਵੇਂ ਮੰਨ ਲਾ ਉਵੇਂ ਤਿਆਰ ਕਰ ਸਕਦੇ।
ਠੀਕ ਹੈ ਜੀ।
ਆਪਾਂ ਉਹ ਅਬੁਲ ਖੁਰਾਣੇ ਜਿਹੜਾ ਸ਼ੈੱਡ ਬਣਿਆ ਜੀ ਨਕਸ਼ਾ, ਉਹਦੇ ਮੁਤਾਬਕ ਹੀ ਤਿਆਰ ਕੀਤਾ, ਬਟ ਉਹ ਮਤਲਬ ਚਾਦਰਾਂ 'ਚ ਸੀ ਛੱਤ ਜੀ ਉਹਨਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਸਰਕਾਰ ਨੇ ਦੀ ਆਪ ਦੇ ਦੁਆਰਾ ਹੀ ਕੀਤੀ ਹੈ ਵੀ ਆਪਦੇ ਦਿਮਾਗ 'ਚੋਂ ਲੈ ਕੇ ਆਈਡੀਆ ਜੀ।
ਠੀਕ ਹੈ। ਠੀਕ ਠੀਕ ਹੈ ਜੀ। ਦੋਸਤੋ, ਤੁਹਾਨੂੰ ਸਭ ਤੋਂ ਵੱਡੀ ਗੱਲ ਇਹ ਹੈ ਕਿ ਆਪਾਂ ਨਾ ਕੋਸ਼ਿਸ਼ ਕਰਦੇ ਹੁੰਨੇ ਆ ਕਿ ਜਦੋਂ ਆਪਣੇ ਕੋਲੇ ਸਰਟੀਫਿਕੇਟ ਹੱਥ 'ਚ ਆ ਗਿਆ ਕਿ ਲੋਨ ਲਈਏ, ਭਲਾ ਆਪਣੇ ਕੋਲੇ ਰੁਪਈਆ ਪਿਆ ਜਾਂ ਨਹੀਂ ਪਿਆ, ਆਪਾਂ ਲੋਨ ਲੈ ਕੇ ਕੰਮ ਚਲਾਉਣ ਦੀ ਕੋਸ਼ਿਸ਼ ਕਰਦੇ ਆਂ।
ਹਾਂਜੀ ਹਾਂਜੀ ਹਾਂਜੀ
ਪਰ ਬਾਈ ਨੇ ਇਹ ਨਹੀਂ ਕੀਤਾ। ਬਾਈ ਨੇ ਇਹ ਹੈ ਕਿ ਪਹਿਲਾਂ ਜਿਵੇਂ ਇੱਕ ਗਾਂ, ਦੋ ਗਾਵਾਂ, ਗਾਵਾਂ ਵਧਾਉਂਦੇ ਵਧਾਉਂਦੇ ਦੁੱਧ ਪਾ ਕੇ ਉਸੇ ਕਮਾਈ 'ਚੋਂ, ਕਿਉਂ ਬਾਈ ਜੀ, ਉਸੇ ਕਮਾਈ 'ਚੋਂ ਹੀ ਮਤਲਬ ਆਪਾਂ ਸ਼ੈੱਡ ਪਾਇਆ ਨਾ ਜੀ।
ਹਾਂਜੀ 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 ਹਾਂਜੀ। ਬਾਕੀ ਐ ਨਾ ਜੀ, ਜਿਵੇਂ ਮੈਂ ਇੱਕ ਗਾਂ ਤੋਂ ਸਟਾਰਟ ਕਰਾਂਗੇ ਨਾ, ਨਾਲ ਤਾਂ ਬੰਦੇ ਨੂੰ ਤਜਰਬਾ ਹੁੰਦਾ ਜਾਂਦਾ ਜੀ, ਜਾਨਵਰ ਕਿਵੇਂ ਸਿਹਤ ਸੰਭਾਲ ਰੱਖਣੀ ਹੈ, ਕੀ ਉਹਨੂੰ ਪਾਉਣਾ ਚਾਹੀਦਾ ਜੀ।
ਹੂੰ।
ਤੇ ਇੱਕਦਮ ਹੀ ਆਪਾਂ ਲੱਖ ਡੇਢ ਲੱਖ ਦੀ ਗਾਂ ਲੈ ਕੇ ਜੀ, ਨਾ ਉਹਦੇ ਮੈਨੇਜਮੈਂਟ ਬਾਰੇ ਪਤਾ ਲੱਗੇ, ਤੇ ਆਪਾਂ ਉਹ 'ਚ ਘਾਟਾ ਹੀ ਖਾਵਾਂਗੇ ਜੀ।
ਹਾਂਜੀ। ਹਾਂਜੀ, ਫੇਰ ਘਾਟਾ ਪੈਂਦਾ ਹਨਾ ਜੀ।
ਹਾਂਜੀ, ਪਹਿਲਾਂ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰੋ।
ਹਾਂਜੀ।
ਮੈਂ ਕੋਈ ਵੀ ਵੀਰ ਭਰਾ ਜਿਹਨੇ ਵੀ ਕੰਮ ਕਰਨਾ ਵੀ ਛੋਟੇ ਲੈਵਲ ਤੋਂ ਕੰਮ ਸ਼ੁਰੂ ਕੀਤਾ ਜਾਵੇ, ਨਾਲ ਤਾਂ ਐਕਸਪੀਰੀਅੰਸ ਵੱਧ ਜਾਂਦਾ ਜੀ।
ਹਾਂਜੀ।
ਉਵੇਂ ਉਵੇਂ ਮੰਨ ਲਓ ਆਪਣੇ ਜਾਨਵਰ ਦੇ ਵੀ ਆਪਾਂ ਮੰਨ ਲਓ ਵਧੀਆ ਸੀਮਨ ਲਵਾ ਕੇ ਵਧੀਆ ਬੱਚੇ ਲੈ ਸਕਦੇ ਹਾਂ ਜੀ।
ਤੇ ਜਿਹੜਾ ਬਾਈ ਜੀ ਇਹ ਤਾਂ ਗੱਲ ਤੁਹਾਡੀ ਠੀਕ ਹੈ। ਜਿਹੜਾ ਇਹ ਸਰਕਾਨਾ ਪਾਇਆ ਜੀ, ਇਹ ਫਿਰ ਤੁਸੀਂ ਜਿਵੇਂ ਆਪਣੇ ਜਿਵੇਂ ਨਹਿਰਾਂ ਨੂਰਾਂ ਤੋਂ ਉੱਥੋਂ ਲਿਆਂਦਾ ਕਿ ਜੀ?
ਹਾਂਜੀ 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 ਇਹ ਜਿਹੜਾ ਆਪਣਾ ਸਰਕਾਨਾ ਸਰ ਸਾਰਾ ਜੀ, ਇਹਦਾ ਆਪਾਂ ਨਹਿਰਾਂ ਤੋਂ ਲਿਆਏ ਸੀਗੇ।
ਹਾਂਜੀ, ਠੀਕ ਹੈ ਜੀ,
ਤੇ ਜਿਹੜੀ ਆਪਣੀ ਵਾਂਸ ਤੇ ਪੱਤਲ ਹੁੰਦੀ ਹੈ ਜੀ, ਇਹ ਆਪਣੇ ਭੁੱਚੋ ਆ ਥੋਕ ਦਾ ਕੰਮ ਹੀ ਕਰਦੇ ਆ, ਉੱਥੇ ਬਹੁਤ ਜ਼ਿਆਦਾ ਵੱਡਾ ਕੰਮ ਹੈ ਜੀ।
ਠੀਕ ਹੈ ਜੀ,
ਇਹ ਉੱਥੋਂ ਲੈ ਕੇ ਆਏ ਸੀਗੇ ਜੀ, ਵਾਜਬ ਰੇਟ ਤੇ ਮਿਲਦਾ ਜੀ ਉੱਥੇ ਸਮਾਨ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਇਹ ਆਪਾਂ ਨੂੰ ਕਿੰਨੇ ਚ ਪੈ ਗਿਆ ਕੱਲਾ ਉੱਪਰਲਾ ਉੱਪਰਲੀ ਛੱਤ ਜੀ?
ਹਾਂਜੀ ਹਾਂਜੀ। ਇਹ ਉੱਪਰਲੀ ਉੱਪਰਲੀ ਛੱਤ ਜੀ ਆਪਣੇ ਸਣੇ ਆ, ਲੋਹੇ ਸਣੇ ਜੀ, ਡੇਢ ਕੁ ਲੱਖ ਦੇ ਕਰੀਬ ਹੈਗਾ ਜੀ।
ਠੀਕ ਹੈ, ਉੱਪ ਕੱਲੀ ਉੱਪਰਲੀ ਜੀ, ਸਾਰਾ ਸਾਰਾ ਟੋਟਲੀ?
ਨਹੀਂ, ਆਪਣੇ ਲੋਹੇ ਦੇ ਸਣੇ। ਹਾਂਜੀ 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 ਹਾਂਜੀ।
ਹਾਂਜੀ, ਠੀਕ ਹੈ ਜੀ, ਡੇਢ ਕੁ ਲੱਖ।
ਟੋ ਹਾਂਜੀ, ਤੇ ਟੋਟਲ ਸਾਰਾ ਤਿੰਨ ਵੀਹ ਦੇ ਵਿੱਚ ਐਡਜਸਟ ਹੋਇਆ ਜੀ।
ਠੀਕ ਹੈ, ਕੱਲਾ ਸ਼ੈੱਡ ਤਾਂ ਆਪਣੇ ਡੇਢ ਚ ਪੈ ਗਿਆ ਜੀ, ਤੇ ਜੇ ਆਪਾਂ ਵੇਖੀਏ ਖੁਰਨੀਆਂ ਵਗੈਰਾ ਤੇ ਸਾਰਾ ਕੁਝ ਹੈ ਨਾ ਜੀ।
ਹਾਂਜੀ ਹਾਂਜੀ। ਹਾਂ, ਸਾਰਾ ਤਿੰਨ ਵੀਹ ਦੇ ਵਿੱਚ ਪੈ ਗਿਆ ਜੀ।
ਠੀਕ ਹੈ ਜੀ। ਤੇ ਇਹ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਜਿਹੜੀਆਂ ਆਪਣੀਆਂ ਖੁਰਨੀਆਂ ਦਾ ਕਿਵੇਂ ਆਈਡੀਆ ਆਇਆ ਜੀ?
ਹਾਂਜੀ। ਇਹ ਖੁਰਨੇ ਜੋ ਆਪਾਂ ਕਲਾਸਾਂ ਲਾਈਆਂ ਜੀ ਅਵਲ ਖਰਾਣੇ ਜੀ, ਉਹਨਾਂ ਆਪਣੇ ਜਿਹੜੇ ਆਪਣੇ ਟੀਚਰ ਹੀ ਰੱਖ ਲਓ ਜੀ, ਆਪਣੇ ਉਹਨਾਂ ਨੇ ਦੱਸਿਆ ਜੀ, ਉਹਨਾਂ ਮੁਤਾਬਕ ਹੀ ਆਪਾਂ ਖੁਰਨੀਆਂ ਬਣਵਾਈਆਂ ਜੀ, ਜਿਵੇਂ ਉਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀਗੇ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ। ਕਿ ਇਹ ਬਾਹਰਲੇ ਪਾਸੇ ਦੀ ਤੁਸੀਂ ਪੱਠੇ ਪਾਉਣੇ ਆ ਹਨਾ, ਨਾ ਕਿ ਬਾਹਰ ਪਸ਼ੂ ਨਹੀਂ ਤੰਗ ਕਰਦੇ ਇਹਦੇ ਸਾਰਾ।
ਹਾਂਜੀ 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 ਹਾਂਜੀ। ਬਾਕੀ ਜਿਵੇਂ ਉਹਨਾਂ ਨੇ ਦੱਸਿਆ ਸੀ ਇੰਨੇ ਫੁੱਟ ਮਤਲਬ ਉੱਚੀ ਰੱਖਣੀ ਹੈ, ਉਵੇਂ ਆਪਾਂ ਉਹ ਖੁਰਨੀ ਤਿਆਰ ਕੀਤੀ ਹੈ, ਉਨੀ ਜਗ੍ਹਾ ਰੱਖੀ ਹੈ ਜੀ। ਦੋ ਦਿਨ ਦੋ ਟਾਈਮ ਦੇ ਪੱਠੇ ਵੀ ਪੈ ਜਾਂਦੇ ਆ ਪਹਿਲੀ ਸਾਈਡ ਜੀ, ਛੇ ਸਾਢੇ ਕੁ ਪੰਜ ਫੁੱਟ ਜਗ੍ਹਾ ਰੱਖੀ ਹੈ ਜੀ ਉੱਧਰ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹਾਂਜੀ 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 ਬਿਲਕੁਲ ਜੀ।
ਇਹ ਸਾਰੀ ਸਾਢੇ ਸਾਢੇ ਪੰਜ ਫੁੱਟ ਮਤਲਬ ਵਿੱਚ ਆਪਾਂ ਵੀ ਤੁਰ ਸਕਦੇ ਹਾਂ।
ਤੇ ਨਾਲੇ ਦੋ ਟਾਈਮ ਦੇ ਪੱਠੇ ਪਾ ਕੇ ਆਪਾਂ ਰੱਖ ਸਕਦੇ ਜੀ। ਮੰਨ ਲਓ ਇੱਕ ਟਾਈਮ ਦੇ ਪੱਠੇ ਪਾਤੇ ਜੀ, ਅਗਲੇ ਟਾਈਮ ਦੇ ਤਿਆਰ ਕਰਕੇ ਉੱਥੇ ਰੱਖੋ ਤੇ ਸੁਬਾਹ ਮੰਨ ਲਓ ਪਾ ਦਿਓ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਜਿਹੜਾ ਹੁੰਦਾ ਜੀ, ਜਿਵੇਂ ਤੁਸੀਂ ਤਾਂ ਪੰਜ ਫੁੱਟ ਜਗ੍ਹਾ ਰੱਖ ਲਈ ਜੀ, ਕਈ ਐਵੇਂ ਕਰਦੇ, ਮੈਂ ਵੀਡੀਓ ਵੇਖੀ ਸੀ, ਉਹਦੇ ਵਿੱਚ ਟਾਈਲਾਂ ਲਾ ਕੇ ਥੋੜੀ ਜਿਹੀ ਜਗ੍ਹਾ ਮਤਲਬ ਰੱਖ ਲੈਂਦੇ ਪੱਠਿਆਂ ਨੂੰ, ਵਿੱਚ ਟਾਈਲਾਂ ਲਾ ਕੇ ਪਾਣੀ ਪੂਣੀ ਦਾ ਪ੍ਰਬੰਧ ਕਰਦੇ ਜੀ।
ਹਾਂਜੀ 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 ਹਾਂਜੀ। ਉਹ ਹੀ ਅਲੱਗ-ਅਲੱਗ ਤਰੀਕਾ ਜੀ। ਉਹ ਮੰਨ ਲਓ ਜਿਹੜੇ ਟਾਈਲਾਂ ਲਾਉਂਦੇ ਆ ਜੀ, ਉਹਦੇ ਨਾਲ ਆਇਆ ਜੀ ਚਲੋ ਸੂਖਮ ਜੀਵ ਨਹੀਂ ਪੈਦਾ ਹੁੰਦੇ ਜੀ। ਤੇ ਨਾਲੇ ਮੰਨ ਲਓ ਜਿਵੇਂ ਕੋਈ ਆਪਾਂ ਜਿਵੇਂ ਜਿਹੜੇ ਪੱਠੇ ਵਾਲਿਆਂ 'ਚ ਜਿਹੜੇ ਮੰਨ ਲਓ ਜਿਹੜੇ ਜਿਵੇਂ ਤੂੜੀ ਤੱਪਾ ਜਾਂ ਚਾ- ਅਚਾਰ ਆ ਗਿਆ ਜੀ, ਉਹਦੇ ਨਾਲ ਕੋਈ ਜੀਵ ਨਹੀਂ ਪੈਦਾ ਹੁੰਦਾ ਜੀ।
ਹਾਂਜੀ ਹਾਂਜੀ।
ਮੇਨ ਤਾਂ ਹੀ ਟਾਈਲਾਂ ਲਾਈਆਂ ਜਾਂਦੀਆਂ ਜੀ।
ਤੇ ਉਹ ਮੈਂ ਇੱਕ ਹੋਰ ਵੇਖਿਆ ਸੀ, ਉਹ ਆਏ ਆ ਕਿ ਪੱਠੇ ਰੁੜਦੇ ਆ ਪਰ ਗਾਂਹ ਨੂੰ ਜਾਂਦੇ ਨੇ, ਉਹਦਾ ਸਾਈਡ ਇਫੈਕਟ ਜੇ ਆਪਣਾ ਸਾਈਡ ਇਫੈਕਟ ਵੀ ਹੈਗਾ ਨਾ ਉਹਦਾ ਜੀ, ਜੇ ਕੋਈ ਮਤਲਬ।
ਨਹੀਂ, ਉਹ ਟਾਇਲ ਦਾ ਕੋਈ ਇੰਨਾ ਨਹੀਂ ਗਾ ਜੀ, ਉਹ 'ਚ ਕੋਈ ਚੱਕਰ ਨਹੀਂ ਹੁੰਦਾ ਗਾ ਜੀ। ਜਿਹੜੀ ਟਾਇਲਾਂ ਦਾ ਜੇ ਮੰਨ ਲਓ ਤੁਸੀਂ ਆਨੇ ਵੀ ਮੰਨ ਲਓ ਜਿਵੇਂ ਜਾਨਵਰ ਪੱਠੇ ਖਾਂਦਾ ਪਰਾਂ ਨੂੰ ਹੋ ਜਾਂਦੇ ਜੀ, ਉਹਦਾ ਆਪ- ਆਪਦਾ ਕੋਈ ਸਾਧਨ ਰੱਖੇ ਜੀ, ਉਹ ਮੰਨ ਲਓ ਪੱਠੇ ਉਰਾਂ ਨੂੰ ਬਾਅਦ 'ਚ ਹੋ ਜਾਂਦੇ ਜੀ।
ਹਾਂਜੀ, ਠੀਕ ਹੈ ਜੀ, ਉਹ ਵੀ ਠੀਕ ਹੈ ਮਤਲਬ ਕੁੱਲ ਮਿਲਾ ਕੇ।
ਹਾਂਜੀ ਹਾਂਜੀ ਹਾਂਜੀ, ਉਹ ਵੀ ਵਧੀਆ। ਹਾਂਜੀ, ਉਹ ਸਭ ਵਧੀਆ ਜੀ, ਉਹ ਵੀ ਵਧੀਆ ਜੀ।
ਠੀਕ ਹੈ। ਤੇ ਜਿਹੜਾ ਇਹ ਫਿਰ ਖੁਰਨੀ ਆ ਜਿਹੜਾ ਆਪਣਾ ਤੁਹਾਡਾ ਡਿੱਗੀ ਵਾਲਾ ਜੀ, ਤੇ ਇਹ ਵੀ ਉੱਥੋਂ ਹੀ ਤੁਸੀਂ ਮਤਲਬ ਆਈਡੀਆ ਆਇਆ ਦਿਮਾਗ 'ਚ ਕਿ ਡਿੱਗੀਆਂ ਦੋ ਬਣਾ ਕੇ ਵਿੱਚ ਵਿਚਾਲੇ?
ਹਾਂ ਹਾਂ ਜੀ, ਇਹ ਆਪਣੇ ਜੀ ਤਿੰਨ ਪੋਰਸ਼ਨ ਕੱਢੇ ਜੀ, ਉਸ ਹਿਸਾਬ ਨਾਲ ਬਣ- ਬਣਵਾਈਆਂ ਗਈਆਂ ਦੋ ਡੱਗੀਆਂ ਜੀ।
ਠੀਕ ਹੈ ਜੀ,
ਮੰਨ ਲਓ ਜੀ ਤਿੰਨ ਪੋਰਸ਼ਨ ਆ ਜੀ ਅਲੱਗ-ਅਲੱਗ ਤਰ੍ਹਾਂ ਦੇ, ਜਿਵੇਂ ਦੁੱਧ ਵਾਲੇ ਕਾਫ ਹੋ ਗਏ, ਹੀਫਰ ਆਈਆਂ ਜੀ, ਤੇ ਜਿਵੇਂ ਗੱਭਣ ਆਪਣੀ ਡਰਾਈ ਪਸ਼ੂ ਕਰਨਾ ਜੀ, ਉਹਨਾਂ ਨੂੰ ਅਲੱਗ ਪੋਰਸ਼ਨ ਦੇਣਾ, ਉਸ ਹਿਸਾਬ ਨਾਲ ਡੱਗੀਆਂ ਬਣਾਈਆਂ ਗਈਆਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜਾ ਉਹ ਬੱਚਿਆਂ ਵਾਸਤੇ ਪਿੰਜਰਾ ਉਹ ਜੀ, ਉਹ ਵਾਲਾ ਤੁਹਾਡੇ ਦਿਮਾਗ 'ਚ ਕਿਵੇਂ ਆਇਆ ਜੀ?
ਉਹ ਹੀ ਉੱਥੇ ਹੀ ਆਈ ਆਪਣੇ ਟੀਚਰਾਂ ਤੋਂ ਪਤਾ ਮੰਨ ਲਓ।
ਅੱਛਾ, ਸਾਰਾ ਕੁਝ ਮਤਲਬ ਉੱਥੋਂ ਹੀ ਆ ਉਹ, ਮਤਲਬ ਉੱਥੋਂ ਹੀ ਤੁਸੀਂ ਲਿਆ ਕੇ ਹੌਲੀ ਹੌਲੀ ਬਣਾਈ ਗਏ ਜੀ।
ਹਾਂਜੀ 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 ਹਾਂਜੀ। ਉਹ 'ਚ ਇਹ ਹੈ ਨਾ ਜੀ, ਮੰਨ ਲਓ ਜਿਵੇਂ ਆਪਣਾ ਬੱਚਾ ਹੀਫਰ ਹੈ, ਉਹ ਮੰਨ ਲਓ ਇਹੀ ਹੁੰਦਾ ਜੀ, ਮੰਨ ਲਓ ਜਿਵੇਂ ਛੇ ਬਾਏ ਤਿੰਨ ਹੈ ਜੇ, ਜਿਵੇਂ ਪਿੰਜਰੇ ਹੁੰਦੇ ਜੀ, ਆਹ ਟੋਟਲ ਸਾਰੇ ਫਾਰਮਾਂ 'ਚ ਹੀ ਵੈਸੇ ਹੈਗੇ ਜੀ, ਆਪਾਂ ਉਹਨਾਂ ਨੂੰ ਵੇਖ ਕੇ ਵੈਸੇ ਲਿਆਂਦੇ ਜੀ।
ਹਾਂਜੀ ਹਾਂਜੀ ਹਾਂਜੀ, ਲਿਆਂਦੇ ਆ ਜੀ। ਹਾਂਜੀ ਹਾਂਜੀ
ਹਾਂਜੀ ਹਾਂਜੀ, ਵੀ ਬਾਹਲਾ ਬੱਚਾ ਭੱਜੇ ਦੌੜੇ ਨਾ, ਆਪਦੀ ਐਨਰਜੀ ਵੇਸਟ ਨਾ ਕਰੇ ਜੀ।
ਹਾਂਜੀ। ਤੇ ਇੱਕ ਜਿਹੜਾ ਤੁਸੀਂ ਸਾਰਿਆਂ ਨਾਲੋਂ ਵਧੀਆ ਗੱਲ ਇਹ ਸੀਗੀ ਤੇ ਮਿੱਟੀ ਦਾ ਦੱਸਿਆ ਸੀਗਾ ਕਿ ਮਿੱਟੀ ਵਾਹਵਾ ਪਾਈ ਹੈ ਤੁਸੀਂ, ਭਰਤ ਪਾਈ ਹੈ ਨਾ, ਕਿ ਜਦੋਂ ਮਤਲਬ ਪਸ਼ੂ ਪਿਸ਼ਾਬ ਵਗੈਰਾ ਕਰਦਾ ਹੈ ਤੇ ਉਹ ਥੱਲੇ ਧੱਸ ਜਾਂਦਾ ਤੇ ਇਕੱਲਾ ਗੋਹਾ ਗੋਹਾ ਉੱਪਰ ਰਹਿ ਜਾਂਦਾ ਨਾ ਜੀ।
ਹਾਂਜੀ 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 ਹਾਂਜੀ। ਇਹ ਕੱਕਾ ਰੇਤਾ ਹੀ ਪਾਇਆ ਜੀ ਆਪਣਾ ਢਾਈ ਫੁੱਟ ਜੀ ਉੱਤੇ।
ਲੇਅਰ ਹੈ ਜੀ ਕੱਕੇ ਰੇਤੇ ਦੀ।
ਠੀਕ ਠੀਕ ਹੈ ਜੀ।
ਇਹ ਮੰਨ ਲਓ ਜਿਵੇਂ ਕੋਈ ਜਾਨਵਰ ਬਾਥਰੂਮ ਕਰਦਾ ਜੀ ਤੇ ਮੰਨ ਲਓ ਬਾਥਰੂਮ ਥੱਲੇ ਚਲਾ ਜਾਂਦਾ ਜੀ ਕੱਕੇ ਰੇਤੇ 'ਚ ਉਹ, ਤੇ ਜਿਹੜਾ ਗੋਹਾ ਰਹਿ ਜਾਂਦਾ ਜੀ ਬਸ ਉਹ ਅਸੀਂ ਚੱਕ ਦਈਦਾ ਜੀ।
ਇਕੱਲਾ ਗੋਹਾ ਗੋਹਾ ਰਹਿ ਗਿਆ ਫਿਰ ਉੱਤੇ ਜੀ।
ਹਾਂਜੀ, ਉਹ ਚੱਕ ਦਈਦਾ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਇਹ ਫਿਰ ਪਸ਼ੂਆਂ ਦੀ ਦਵਾਈ ਵਗੈਰਾ ਤੁਹਾਨੂੰ ਹੁਣ ਕਿਹੜਾ ਹਿਸਾਬ ਆ ਗਿਆ ਸਾਰਾ ਜੀ?
ਹਾਂਜੀ ਹਾਂਜੀ ਮਤਲਬ ਹੌਲੀ ਤਜਰਬੇ ਆਈ ਜਾਂਦੇ ਜੀ, ਜਿਵੇਂ ਜਿਵੇਂ ਆਪਾਂ ਨੂੰ ਨਵੇਂ ਨਵੇਂ ਕੋਈ ਵੀ ਬਿਮਾਰੀ ਆਉਂਦੀ ਹੈ, ਹੌਲੀ ਹੌਲੀ ਤਜਰਬਾ ਵੀ ਆਈ ਜਾਂਦਾ, ਰਿਪੀਟ ਬਾਰੇ ਵੀ ਵਧੀਆ ਤਜਰਬਾ ਹੈਗਾ ਜੀ ਆਪਾਂ ਨੂੰ।
ਤੇ ਜਿਹੜੀ ਆ ਹੁਣ ਬਿਮਾਰੀ ਜੀ ਚੱਲੀ ਸੀ ਪਿੱਛੇ ਜੀ ਆਈ ਸੀਗੀ ਜੀ, ਪਸ਼ੂ ਇੱਕਦਮ ਹਨਾ ਢੇਰੀ ਹੋ ਗਏ ਜੀ, ਤੇ ਉਹ ਬਿਮਾਰੀ ਤੋਂ ਬਚਤ ਰਹੀ ਜੀ?
ਹਾਂਜੀ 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 ਉਹ ਆਪਾਂ ਡਾਕਟਰ ਸਾਹਿਬ ਆਪਣੇ ਵਧੀਆ ਡਾਕਟਰ ਆ ਜੀ, ਡਾਕਟਰ ਸੁਖਦੀਪ, ਤੇ ਉਹ ਮੰਨ ਲਓ ਸਾਰੇ ਪਿੰਡ 'ਚ ਹੀ ਵਧੀਆ ਵੈਕਸੀਨ ਕਰਕੇ ਗਏ ਜੀ।
ਠੀਕ ਹੈ ਜੀ।
ਹਾਂਜੀ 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 ਨਹੀਂ, ਉਹ ਵੈਸੇ ਆਪ ਜ਼ਿੰਮੇਵਾਰੀ ਨਾਲ ਹੀ ਕਰਦੇ ਕਰਦੇ ਆ ਜੀ, ਬਹੁਤ ਵਧੀਆ ਡਾਕਟਰ ਆ ਜੀ।
ਪਹਿਲਾਂ ਹੀ ਵੈਕਸੀਨ ਕਰਵਾ ਲਈ ਤੁਸੀਂ ਜੀ? ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਤੇ ਬਾਕੀ ਆਪਣੇ ਆਪਣੇ ਰਿਸ਼ਤੇਦਾਰ ਵੀ ਹੈਗੇ ਜੀ, ਵਿਸ਼ਵਜੀਤ ਆ ਜੀ ਡਾਕਟਰ, ਬਹੁਤ ਵਧੀਆ ਡਾਕਟਰ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਆਪਾਂ ਨੰਬਰ ਵੀ ਤੁਹਾਨੂੰ ਦੇਵਾਂਗੇ, ਤੇ ਉਹ ਵੀ ਮਤਲਬ ਉਹਨਾਂ ਦਾ ਫਾਰਮ ਵੀ ਹੈਗਾ ਜੀ, ਤੇ ਖੁਦ ਵੀ ਆਪ ਵੈਟਰਨਰੀ ਦੇ ਡਾਕਟਰ ਹੈ, ਤੇ ਬਹੁਤ ਵਧੀਆ ਉਹਨਾਂ ਦੀ ਆਪਾਂ ਰਾਏ ਨਾਲ ਹੀ ਕੋਈ ਜਾਨਵਰ ਲੈਣਾ ਜਾਂ ਕੋਈ ਕੋਈ ਬਿਮਾਰੀ ਠਮਾਰੀ ਆਉਂਦੀ ਹੈ, ਉਹਨਾਂ ਦੀ ਵਧੀਆ ਰਾਏ ਲਈਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਡਾਕਟਰ ਹੈਗਾ ਜੀ ਆਪਣਾ ਸੁੱਖਾ ਡਾਕਟਰ ਹੈ ਜੀ, ਆਪਣਾ ਲੋਕਲ ਹੈ ਜੀ, ਉਹ ਤੋਂ ਲੋਕਲ ਆਪਣਾ ਏ ਆਈ ਕਰਾਉਣੇ ਆ ਜੀ, ਉਹ ਵੀ ਬਹੁਤ ਵਧੀਆ ਮੁੰਡਾ ਜੀ, ਵਧੀਆ ਰਿਪੀਟ ਨਹੀਂ ਹੁੰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੋਨੇ ਡਾਕਟਰ ਬਹੁਤ ਵਧੀਆ ਜੀ ਆਪਾਂ ਨੂੰ ਮਿਲੇ ਹੋਏ ਆ।
ਠੀਕ ਹੈ ਜੀ।
ਹਾਂਜੀ ਹਾਂਜੀ
ਨਹੀਂ ਤੇ ਜੇ ਹੁਣ ਕੋਈ ਤੁਹਾਡਾ ਜਦੋਂ ਨੰਬਰ ਦਿੱਤਾ ਜੀ, ਦਰਸ਼ਕ ਵੀਰਾਂ ਨੂੰ ਨੰਬਰ ਦੇਵਾਂਗੇ, ਤੇ ਜੇ ਉਹ ਮਤਲਬ ਇਹ ਤੁਹਾਡਾ ਡੈਰੀ ਫਾਰਮ ਨਵੀਂ ਸਟਾਰਟ ਕਰਨੀ ਚਾਹੁੰਦੇ ਆ ਤੇ ਤੁਹਾਨੂੰ ਨੰਬਰ ਦੇ ਉੱਪਰ ਕਾਲ ਕਰ ਸਕਦੇ ਆ ਜੀ?
ਹਾਂਜੀ ਹਾਂਜੀ ਨਹੀਂ, ਕੋਈ ਨਹੀਂ, ਕਰ ਲੈਣ ਜੀ, ਜ਼ਰੂਰ ਕਰਨੇ।
ਕਦੋਂ ਮਰਜ਼ੀ ਪੁੱਛਣੀ ਜੀ ਕਾਲ।
ਹਾਂਜੀ ਹਾਂਜੀ
ਬਾਕੀ ਇੱਕ ਦੋ ਭਰਾ ਹੋਰ ਜਿਨ੍ਹਾਂ ਤੁਸੀਂ ਜਾਣਕਾਰੀ ਲਈ ਸੀਗੀ, ਉਹਨਾਂ ਦੇ ਵੀ ਨੰਬਰ ਦੇ ਦਿਓ, ਜਿਨ੍ਹਾਂ ਤੁਸੀਂ ਪੁੱਛਿਆ ਸੀ ਉਹਨਾਂ ਦੇ ਵੀ ਨਾਮ ਦੱਸੋ ਜਿਹੜੇ।
ਹਾਂਜੀ ਹਾਂਜੀ ਉਹ ਡਾਕਟਰ ਹੈਗੇ ਜੀ ਆਪਣਾ ਵਿਸ਼ਵਜੀਤ ਆ ਜੀ, ਕਾਲਚਰਾਨੀ ਤੋਂ ਜੀ, ਤੇ ਆਪਣੇ ਲੋਕਲ ਡਾਕਟਰ ਹੈਗੇ ਜਿਹੜੇ ਮਤਲਬ ਏ ਆਈ ਕਰਾਉਣੇ ਆਪਾਂ ਉਹਨਾਂ ਤੋਂ, ਉਹ ਡਾਕਟਰ ਸੁੱਖਾ ਸਿੰਘ ਹੈ ਜੀ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਉਹਨਾਂ ਦਾ ਦਰਸ਼ਕ ਵੀਰੋ ਸਕਰੀਨ ਦੇ ਉੱਪਰ ਅਸੀਂ ਨੰਬਰ ਦੇ ਦਾਂਗੇ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਆ ਕਿ ਨਹੀਂ ਜੀ?
ਹਾਂਜੀ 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 ਹਾਂਜੀ
ਹਾਂਜੀ।
ਸਪੈਸ਼ਲਿਸਟ ਆ ਨਾ ਉਹ ਜਿਹੜਾ ਮੰਨ ਲਾ ਵੀ ਰਹਿੰਦੀਆਂ ਨਹੀਂ ਪਸ਼ੂ
ਹਾਂ ਹਾਂ ਹਾਂਜੀ ਹਾਂਜੀ
ਠੀਕ ਹੈ ਜੀ।
ਲੀਡਰ ਹੈਗੇ,
ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਹਨਾਂ ਦੇ ਮੰਨ ਲਾ ਸਪੈਸ਼ਲਿਸਟ ਹੈਗੇ, ਉਹਨਾਂ ਦਾ ਨੰਬਰ ਉੱਤੇ ਦੇਵਾਂ। ਡਾਕਟਰ ਸੁਖਪ੍ਰੀਤ ਸਿੰਘ ਸੀ ਨਾ?
ਡਾਕਟਰ ਸੁਖਪ੍ਰੀਤ ਸਿੰਘ ਆ ਜੀ, ਤੇ ਇੱਕ ਆਪਣੇ ਡਾਕਟਰ ਹੈਗੇ ਆ ਸ- ਵਿਸ਼ਵਜੀਤ ਆ ਜੀ, ਉਹ ਕਾਲ ਚਰਾਣੀ ਤੋਂ ਆ ਜੀ, ਬਹੁਤ ਵਧੀਆ ਡਾਕਟਰ ਆ ਜੀ।
ਹਾਂ, ਸੁਖਪ੍ਰੀਤ ਸਿੰਘ। ਹਾਂ, ਵਿਸ਼ਵਜੀਤ ਸਿੰਘ ਕਾਲ ਚਰਾਣੀ ਤੋਂ।
ਉਹਨਾਂ ਤੋਂ ਵੇਖ ਉਹਨਾਂ ਨੇ ਮੰਨ ਲਓ ਆਪਾਂ ਨੂੰ ਜਾਨਵਰ ਇੱਕ ਦੋ ਦਵਾਏ ਸੀਗੇ ਜੀ, ਬਹੁਤ ਵਧੀਆ ਨਾਈਸ ਪਰਸਨ ਆ ਜੀ, ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਪਸ਼ੂ ਯਾਰ ਲੋਕ ਛੱਡ ਦਿੰਦੇ ਨਾ ਸੜਕਾਂ ਤੇ ਕਈ, ਉਹਦੇ ਨਾਲ ਤਾਂ ਚੰਗਾ ਤੁਸੀਂ ਇਲਾਜ ਕਰਾਉਣ ਵਾਲੇ ਤੁਹਾਨੂੰ ਪਾਪ ਨਹੀਂ ਲੱਗਦਾ ਉਹ ਚੀਜ਼ ਦਾ।
ਹਾਂਜੀ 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 ਹਾਂਜੀ
ਲੋਕ ਕਈ ਹੁਣ ਦੁੱਧ ਲੈ ਕੇ ਛੱਡ ਦਿੰਦੇ, ਉਹ ਮਾੜੀ ਗੱਲ ਆ।
ਬਿਲਕੁਲ ਜੀ।
ਕੀ ਹੁੰਦਾ ਇਹ ਦੋ ਚਾਰ ਹਜ਼ਾਰ ਰੁਪਈਆ ਆਪਾਂ ਲਾ ਕੇ ਕੋਸ਼ਿਸ਼ ਤਾਂ ਕਰ ਸਕਦੇ ਹਾਂ ਨਾ।
ਹਾਂਜੀ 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 ਬਿਲਕੁਲ ਆਪ
ਤੇ ਆਪਾਂ ਨੰਬਰ ਦੇ ਦਾਂਗੇ, ਕੀ ਪਤਾ ਕਿਸੇ ਦਾ ਭਲਾ ਹੋ ਜਾਏ, ਕਿਉਂਕਿ ਕਿੰਨੇ ਇਹ ਹੁਣ ਗਾਵਾਂ ਦੀ ਕੀਮਤ ਸੱਠ ਸੱਤਰ ਹਜ਼ਾਰ ਤੋਂ ਉੱਤੇ ਲੱਖ ਲੱਖ ਤੇ ਜਾ ਵੜੀ ਆ, ਮੱਝਾਂ ਦੇ ਬਰਾਬਰ ਹੈ ਹੁਣ।
ਲੱਖ ਲੱਖ ਦੀ ਹੋਈ ਪਈ ਹੈ ਜੀ, ਬਹੁਤ ਮਹਿੰਗਾ। ਹਾਂ ਹਾਂਜੀ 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 ਹਾਂਜੀ
ਹਾਂਜੀ ਹਾਂਜੀ।
ਹੁਣ ਦੁੱਧ ਬਹੁਤ ਦਿੰਦੀਆਂ ਗਾਵਾਂ, ਤੇ ਇਲਾਜ ਕਰਾਉਣਾ ਚਾਹੀਦਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਨੰਬਰ ਆਪਾਂ ਦੇਵਾਂਗੇ ਸਾਰਿਆਂ ਦੇ ਉੱਤੇ, ਲਿਸਟ ਬਣਾ ਕੇ ਦੇ ਦਾਂਗੇ ਨੰਬਰ।
ਠੀਕ ਹੈ ਜੀ।
ਹਾਂਜੀ
ਹਾਂਜੀ ਹਾਂਜੀ ਹਾਂਜੀ।
ਵੀਡੀਓ ਦੇਖਣ ਵਾਸਤੇ ਧੰਨਵਾਦ ਜੀ। ਜਿੰਨੀ ਵੀ ਸੇਧ ਮਿਲੀ ਸਾਡੀ ਵੀਡੀਓ ਤੋਂ ਅੱਗੇ ਵੀ ਸ਼ੇਅਰ ਕਰ ਸਕਦੇ ਹੋ ਬਾਈ ਜੀ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।